ਹਾਂਜੀ ਦੋਸਤੋ, ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਛੱਜ ਕਿਸ ਨੂੰ ਕਹਿੰਦੇ ਹਨ। ਛੱਜ ਦਾਣਿਆਂ ਨੂੰ ਛੰਡ ਕੇ ਸਾਫ਼ ਕਰਨ ਦੇ ਲਈ ਵਰਤਿਆ ਜਾਂਦਾ ਸੀ। ਛੱਜ ਕਾਨਿਆਂ ਨੂੰ ਬੜੇ ਸੋਹਣੇ ਤਰੀਕੇ ਨਾਲ ਤਾਰ ਵਿੱਚ ਪਰੋ ਕੇ ਬਹੁਤ ਸੋਹਣਾ ਬਣਾਇਆ ਜਾਂਦਾ ਸੀ। ਕਾਨਿਆਂ ਦੀਆਂ ਤੀਲਾਂ ਅਤੇ ਬਾਂਸ ਨੂੰ ਚਮੜੇ ਨਾਲ ਗੰਢ ਕੇ ਬਣਾਇਆ ਜਾਂਦਾ ਸੀ। ਛੱਜ ਨੂੰ ਦਾਣੇ ਛੰਡਣ, ਸਾਫ਼ ਕਰਨ ਅਤੇ ਚਾਵਲ ਆਦਿ ਸਾਫ਼ ਕਰਨ ਦੇ ਲਈ ਵਰਤਿਆ ਜਾਂਦਾ ਸੀ। ਛੱਜ ਬਣਾਉਣ ਵਾਲਿਆਂ ਨੂੰ ਛੱਜ ਘਾੜੇ ਕਿਹਾ ਜਾਂਦਾ ਸੀ। ਅਨਾਜ ਦੀ ਸਾਫ਼ ਸਫਾਈ ਤੋਂ ਬਿਨਾਂ ਛੱਜ ਨੂੰ ਵਿਆਹਾਂ ਵਿੱਚ ਵੀ ਵਰਤਿਆ ਜਾਂਦਾ ਸੀ। ਨਾਨਕਿਆਂ ਵੱਲੋਂ ਜਾਗੋ ਵਾਲੀ ਰਾਤ ਨੂੰ ਨੱਚ-ਨੱਚ ਕੇ ਛੱਜ ਭੰਨਿਆ ਜਾਂਦਾ ਸੀ ਤੇ ਗਾਇਆ ਜਾਂਦਾ ਸੀ, ਤੋੜ ਦਿਓ ਨੀ ਇਸ ਭਾਗਾਂ ਵਾਲੀ ਛੱਜ ਨੂੰ। ਪਹਿਲਾਂ ਸਮਿਆਂ ਦੇ ਵਿੱਚ ਛੱਜ ਦੀ ਵਰਤੋਂ ਆਮ ਬੋਲਚਾਲ ਤੇ ਅਖਾਣਾਂ ਵਿੱਚ ਵੀ ਕੀਤੀ ਜਾਂਦੀ ਸੀ। ਜੇਕਰ ਕੋਈ ਸਹੁਰੇ ਆਪਣੀ ਨੂੰਹ ਨੂੰ ਜ਼ਿਆਦਾ ਗਹਿਣੇ ਪਾਉਂਦੇ ਤਾਂ ਕਹਿ ਦਿੰਦੇ ਸਨ ਕਿ ਇਹਨਾਂ ਨੇ ਤਾਂ ਭਾਈ ਆਪਦੀ ਨੂੰਹ ਨੂੰ ਛੱਜ ਟੂਮਾਂ ਦਾ ਪਾਇਆ। ਜੇਕਰ ਕਿਸੇ ਝੂਠੇ ਤੇ ਚੋਰ ਬੰਦੇ ਨੂੰ ਚੁੱਪ ਕਰਾਉਣਾ ਹੋਵੇ ਤਾਂ ਆਮ ਹੀ ਉਸ ਨੂੰ ਕਹਿ ਦਿੱਤਾ ਜਾਂਦਾ ਸੀ, ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਜੇਕਰ ਪਿੰਡ ਵਿੱਚ ਕਿਸੇ ਦੀ ਗੱਲ ਜ਼ਿਆਦਾ ਉੱਡ ਗਈ ਹੋਵੇ ਤਾਂ ਉਸ ਦੇ ਲਈ ਵੀ ਛੱਜ ਦਾ ਇੱਕ ਮੁਹਾਵਰਾ ਵਰਤਿਆ ਜਾਂਦਾ ਸੀ, ਭਾਈ ਉਸ ਬੰਦੇ ਨੂੰ ਤਾਂ ਛੱਜ 'ਚ ਪਾ ਕੇ ਛੰਡਤਾ। ਛੱਜ ਵਿੱਚ ਕੁਝ ਦਾਣੇ ਹਮੇਸ਼ਾ ਹੀ ਪਾ ਕੇ ਰੱਖੇ ਜਾਂਦੇ ਸਨ। ਇਸ ਨੂੰ ਕਦੇ ਵੀ ਖਾਲੀ ਨਹੀਂ ਰੱਖਿਆ ਜਾਂਦਾ ਸੀ। ਛੱਜ ਵਿੱਚ ਦਾਣੇ ਪਾਏ ਰੱਖਣ ਦਾ ਮਤਲਬ ਸੀ ਘਰ ਵਿੱਚ ਬਰਕਤ ਹੋਣਾ। ਪਹਿਲਾਂ ਛੱਜ ਦੀ ਆਪਣੀ ਮਹੱਤਤਾ ਅਤੇ ਵੱਖਰੀ ਪਹਿਚਾਣ ਹੁੰਦੀ ਸੀ। ਅੱਜ ਕੱਲ੍ਹ ਪਿੰਡਾਂ ਵਿੱਚ ਤਾਂ ਭਾਵੇਂ ਕਿਸੇ ਦੇ ਘਰੇ ਆਪਾਂ ਨੂੰ ਛੱਜ ਮਿਲ ਜਾਵੇ, ਪਰ ਸ਼ਹਿਰਾਂ ਦੇ ਵਿੱਚ ਤਾਂ ਬਹੁਤੇ ਲੋਕਾਂ ਨੂੰ ਛੱਜ ਦਾ ਪਤਾ ਵੀ ਨਹੀਂ ਹੋਣਾ ਕਿ ਛੱਜ ਕੀ ਹੁੰਦਾ ਹੈ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।